GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ।
ਬਲਵੰਤ ਸਿੰਘ, ਕੈਪਟਨ ਜਸਵੀਰ ਸਿੰਘ, ਅਮਰਜੀਤ ਸਿੰਘ ਕੁੜੀਆ ਬੁੱਕਾ ਦੇ ਕੇ ਸ਼੍ਰੀ ਜੀ ਕੇ ਸੱਭਰਵਾਲ ਜੀ ਨੂੰ ਸਨਮਾਨਿਤ ਕਰਨਗੇ। ਸੌਰੀ, ਮਾਫ ਕਰਨਾ, ਸ਼੍ਰੀ ਜੀ ਕੇ ਸੱਭਰਵਾਲ, ਸਾਬਕਾ ਜੱਜ ਸਾਹਿਬਾਨ ਜੀ। ਕਿਰਪਾ ਕਰਕੇ ਤਾੜੀਆਂ ਮਾਰ ਦਿਓ। ਸਾਡੀ ਪ੍ਰਧਾਨਗੀ ਮੰਡਲ ਦੇ ਅਗਲੇ ਮਹਿਮਾਨ ਹਨ ਡਾਕਟਰ ਮਲਕੀਤ ਸਿੰਘ, ਸੁਖਮਿੰਦਰ ਸਿੰਘ, ਲਖਵਿੰਦਰ ਸਿੰਘ ਫਾਜ਼ਿਲਕਾ ਅਤੇ ਡਾਕਟਰ ਅਸ਼ੋਕ ਥਾਪਰ। ਉਹਨਾਂ ਨੂੰ ਬੁੱਕਾ ਦੇ ਕੇ ਸਨਮਾਨਿਤ ਕਰਨਗੇ। ਜਗਜੀਵਨ ਸਿੰਘ, ਮੰਗਲ ਸਿੰਘ, ਜਸਵੀਰ ਸਿੰਘ ਐਕਸੀਅਨ ਸਾਡੇ ਅਗਲੇ ਪ੍ਰਧਾਨਗੀ ਮੰਡਲ ਦੇ ਮਹਿਮਾਨ ਸ਼੍ਰੀ ਰਾਜਵਿੰਦਰ ਸਿੰਘ ਰਾਹੀ ਜੀ ਨੂੰ ਬੁੱਕਾ ਦੇ ਕੇ ਸਨਮਾਨਿਤ ਕਰਨਗੇ। ਸਰਦਾਰ ਰਾਜਵਿੰਦਰ ਸਿੰਘ ਰਾਹੀ ਜੀ, ਕਿਰਪਾ ਕਰਕੇ ਮੰਚ ਤੇ ਆ ਜਾਓ। ਜਗਜੀਵਨ ਸਿੰਘ, ਮੰਗਲ ਸਿੰਘ, ਜਸਵੀਰ ਸਿੰਘ ਐਕਸੀਅਨ ਸਰਦਾਰ ਰਾਜਵਿੰਦਰ ਸਿੰਘ ਜੀ ਨੂੰ ਬੁੱਕਾ ਦੇ ਕੇ ਸਨਮਾਨਿਤ ਕਰਨਗੇ। ਹੈ ਹਨੇਰਾ ਚੀਰ ਕੇ ਤਾਂ ਬਣ ਸ਼ੁਆ, ਜੇ ਮੁਕੱਦਰ ਨਾਲ ਲੜਨਾ ਹੈ ਤਾਂ ਹਥੇਲੀ ਚੋਂ ਨਿਕਲ, ਜੇ ਮੁਕੱਦਰ ਨਾਲ ਲੜਨਾ ਹੈ ਤਾਂ ਹਥੇਲੀ ਚੋਂ ਨਿਕਲ। ਸਾਡੇ ਪ੍ਰਧਾਨਗੀ ਮੰਡਲ ਦੇ ਮਹਿਮਾਨ ਸ਼ਮਾ ਰੌਸ਼ਨ ਕਰਕੇ ਅੱਜ ਦੇ ਇਸ ਪਹਿਲੇ ਸੈਸ਼ਨ ਦਾ ਆਗਾਜ਼ ਕਰਨਗੇ।
ਡਾਕਟਰ ਕੇ.ਐਸ. ਸੁੰਡਾ ਜੀ, ਕਿਰਪਾ ਕਰਕੇ ਮੰਚ ਤੇ ਆ ਜਾਓ ਸ਼ਮਾ ਰੋਸ਼ਨ ਦੇ ਲਈ।
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਅਸੀਂ ਅੱਜ ਦਾ ਜੋ ਸੈਮੀਨਾਰ ਹੈ, ਅੱਜ ਇਹਨਾਂ ਦੇ ਵਾਸਤੇ ਇਹਨਾਂ ਦੀ ਆਪਣੀ ਸਮਝ ਜਿਹੜੀ ਹੈ, ਉਹ ਕਿਹੜੇ ਪਾਸੇ ਹੈ, ਕੀ ਕਰਨਾ ਚਾਹੀਦਾ ਹੈ। ਸੋ ਇਹਦੇ ਵਾਸਤੇ ਜਿਹੜਾ ਅੱਜ ਦਾ ਜੋ ਸੈਮੀਨਾਰ ਹੈ, ਉਹਦਾ ਜੋ ਮੁੱਖ ਟੌਪਿਕ ਰੱਖਿਆ ਗਿਆ ਹੈ ਕਿ ਮਜ਼੍ਹਬੀ ਸਿੱਖ ਐਂਡ ਵਾਲਮੀਕੀ ਕਾਸਟ ਦੀ ਜਿਹੜੀ ਪੰਜਾਬ ਦੇ ਵਿੱਚ ਨੇ, ਕੰਟੈਂਪਰੇਰੀ, ਮੌਜੂਦਾ ਸਮੇਂ ਇਹਨਾਂ ਦਾ ਐਜੂਕੇਸ਼ਨ ਲੈਵਲ ਕੀ ਹੈ, ਸਮਾਜਿਕ ਪੱਧਰ ਇਹਨਾਂ ਦਾ ਕਿਹੋ ਜਿਹਾ, ਇਕਨੋਮਿਕ ਪੱਧਰ ਇਹਨਾਂ ਦਾ ਕਿਹੋ ਜਿਹਾ, ਤੇ ਇਹਨਾਂ ਦਾ ਪੋਲਿਟੀ ਦੇ ਵਿੱਚ ਕੀ ਯੋਗਦਾਨ ਆ, ਪੋਲਿਟਿਕਸ ਦੇ ਵਿੱਚ ਕੀ ਯੋਗਦਾਨ, ਕੀ ਕੀਤਾ। ਜਿਹੜਾ ਮੌਜੂਦਾ ਸਿਸਟਮ ਹੈ, ਇਹਦੇ ਵਿੱਚ, ਹੈਲੋ, ਹਾਂ, ਠੀਕ ਹੈ। ਮੌਜੂਦਾ ਸਿਸਟਮ ਦੇ ਵਿੱਚੋਂ ਇਹ ਜਿਹੜਾ ਭਾਈਚਾਰਾ ਕੀ ਨਿਕਲ ਕੇ ਅੱਗੇ ਆਇਆ ਹੈ ਕਿ ਜਾਂ ਉੱਥੇ ਹੀ ਖੜਾ, ਕਿ ਜਾਂ ਜਿਹੜੇ ਲੋਕ, ਜਿਹੜੇ ਚਾਰ ਟੌਪਿਕਸ ਦੀ ਮੈਂ ਗੱਲ ਕਰ ਰਿਹਾ, ਉਹਨਾਂ ਦੇ ਵਿੱਚ ਇਹਨਾਂ ਦਾ ਕੀ ਥਾਂ ਟਿਕਾਣਾ ਕੀ ਹੈ, ਕਿੱਥੇ ਨੇ ਖੜੇ। ਅੱਜ ਦਾ ਜਿਹੜਾ ਸਾਡਾ ਸੈਮੀਨਾਰ ਹੈ, ਮੇਰੀ ਸਾਰੇ ਸਕਾਲਰ ਸਾਹਿਬਾਨ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਇਸ ਦੇ ਬਾਰੇ, ਇਸ ਭਾਈਚਾਰੇ ਦੇ ਵਿੱਚ, ਕਿਉਂਕਿ ਇਹ ਜਿਹੜਾ ਸਾਹਮਣੇ ਬੈਠਾ ਹੋਇਆ ਭਾਈਚਾਰਾ, ਇਹ ਅੱਜ ਦਾ ਪ੍ਰੋਗਰਾਮ ਇਹਨਾਂ ਵਾਸਤੇ, ਕਿਉਂਕਿ ਅਸੀਂ ਆਪਣੇ ਬਾਰੇ ਜਾਣਨਾ ਚਾਹੁੰਦੇ ਹਾਂ। ਸਮੂਹ ਸਾਡੇ ਕੋਲ ਬਹੁਤ ਵੱਡੀ ਗਿਣਤੀ ਦੇ ਵਿੱਚ ਅਗਰ ਦੂਸਰੇ ਜਿਹੜੇ ਭਾਈਚਾਰੇ ਨੇ, ਦੂਸਰੀਆਂ ਜਿਹੜੀਆਂ, ਮੈਂ ਇੰਜ ਕਹਿ ਲਵਾਂ ਕਿ ਪੰਜਾਬ ਦੀਆਂ ਜਿਹੜੀਆਂ ਨੇ ਸ਼ਡਿਊਲਡ ਕਾਸਟ ਜਾਤਾਂ, ਉਹਨਾਂ ਦੇ ਵਿੱਚ ਤੇ ਸਾਡੇ ਵਿੱਚ ਅਜੇ ਅੰਤਰ ਹੈ ਬਹੁਤ। ਸੋ ਇਸ ਲਈ ਅੱਜ ਦਾ ਜਿਹੜਾ ਇਹ ਸੈਮੀਨਾਰ ਰੱਖਿਆ ਗਿਆ ਤੇ ਅੱਜ ਅਸੀਂ ਆਪਣੇ ਭਾਈਚਾਰੇ ਨੂੰ ਮੇਰੀ ਬੇਨਤੀ ਹੈ ਪ੍ਰਧਾਨਗੀ ਮੰਡਲ ਨੂੰ ਤੇ ਸਕਾਲਰ ਸਾਹਿਬਾਨ ਨੂੰ ਕਿ ਆਪਣੀ ਜਿਹੜੀ ਗੱਲ ਹੈ ਇਹਦੇ ਤੇ ਕੰਸੰਟਰੇਟ ਰੱਖਣੀ ਹੈ ਕਿ ਜਿਹੜਾ ਉਹ ਵਿਸ਼ਾ, ਜਿਹੜਾ ਟੌਪਿਕ ਅੱਜ ਲੈ ਕੇ ਆਏ ਆ, ਜਿਸ ਟੌਪਿਕ ਤੇ ਅਸੀਂ ਗੱਲ ਕਰਨੀ ਆ, ਉਹ ਟੌਪਿਕ ਦੇ ਵਿੱਚ ਇੱਥੇ ਇਹਨਾਂ ਵਿਸ਼ਿਆਂ ਦੇ ਵਿੱਚੋਂ ਅਸੀਂ ਕਿੱਥੇ ਖੜੇ ਹਾਂ ਤੇ ਸਾਡਾ ਰਾਹ ਕੀ ਹੈ, ਅਸੀਂ ਕਿਹੜੇ ਪਾਸੇ ਨੂੰ ਨਿਕਲਣਾ, ਕਿਹੜੇ ਪਾਸੇ ਜਾਣਾ ਚਾਹੁੰਦੇ, ਸਾਡੀ ਡਿਵੈਲਪਮੈਂਟ ਕਿਵੇਂ ਹੈ, ਸਾਡਾ ਰਾਈਜ਼ ਕਿਵੇਂ ਆ, ਇਹ ਸੋਚਣ ਦਾ, ਇਹ ਵਿਚਾਰਨ ਦਾ ਅੱਜ ਸਾਡਾ ਜਿਹੜਾ ਵਿਸ਼ਾ ਹੈ।
Panacea for all the evils, ਸਾਰੀਆਂ ਬਿਮਾਰੀਆਂ ਦਾ ਇਲਾਜ ਹੈਗਾ ਵਾ ਐਜੂਕੇਸ਼ਨ। ਐਜੂਕੇਸ਼ਨ ਤੇ ਕੰਮ ਖਤਮ ਨਹੀਂ ਹੁੰਦਾ। ਉਹਨਾਂ ਦਾ ਸਲੋਗਨ ਕੀ ਆ? ਟੂ ਗੈਟ ਐਜੂਕੇਟ, ਪੜ੍ਹੋ ਲਿਖੋ, to get organize, to get agitate, and then take a political power. Political power is a steering of nation. Because ਅਸੀਂ ਰੈਵੋਲੂਸ਼ਨ ਨਹੀਂ ਕਰ ਸਕਦੇ, but that is a long lived revolution. ਸੋ ਅੱਜ ਵੀ ਉਹਨਾਂ ਦੀ ਜਿਹੜੀ ਆ ਰੈਲੇਵੈਂਸ ਆ। ਐਂਡ ਹੀ ਜਦੋਂ ਉਹਨਾਂ ਨੇ ਰਿਜ਼ਾਈਨ ਕੀਤਾ, ਠੀਕ ਹੈ, ਲਾਅ ਮਿਨਿਸਟਰ, ਤਾਂ ਉਹਨਾਂ ਨੇ ਜਿਹੜਾ ਰਿਜ਼ਾਈਨ ਕੀਤਾ, ਉਹਨਾਂ ਦੇ ਕੁਝ ਡਿਸਪਿਊਟ ਸੀਗੇ ਔਰ ਪ੍ਰਾਈਮ ਮਿਨਿਸਟਰ ਜਵਾਹਰ ਲਾਲ ਨਹਿਰੂ। ਕਾਰਨ ਇੱਕ ਤਾਂ ਡਿਸਪਿਊਟ ਹੈਗਾ ਸੀਗਾ the foreign policy, huge expenditure on the defense as compared to the welfare of the society. ਤੇ ਅੱਜ ਵੀ ਉਹੀ ਹੈਗਾ। ਅੱਜ ਵੀ ਜੇਕਰ ਤੁਸੀਂ ਮੰਨ ਕੇ ਚੱਲੋ ਵੀ ਇੰਡੀਆ 100 ਰੁਪਈਆ ਕਮਾਈ ਆ ਸਾਡੀ, ਤੇ 100 ਰੁਪਈਆਂ ਦੇ ਵਿੱਚੋਂ ਅਸੀਂ ਪੈਸੇ 26 ਰੁਪਈਏ ਵੈਪਨ ਦੇ ਉੱਪਰ ਖਰਚ ਰਹੇ ਹਾਂ। ਤੇ ਸਿਰਫ ਅਸੀਂ ਹਾਇਰ ਐਜੂਕੇਸ਼ਨ ਦੇ ਉੱਪਰ ਕਿੰਨੇ ਪੈਸੇ ਖਰਚਣ ਡਏ ਹਾਂ? 100 ਰੁਪਏ ਦੇ ਵਿੱਚੋਂ 2.5 ਰੁਪਏ। ਤੇ ਇੱਥੇ ਜਿਹੜੇ ਐਕਸਪਰਟਸ ਨੇ ਰੋ ਰੋ ਕੇ, ਪਿੱਟ ਪਿੱਟ ਕੇ ਹਟ ਗਏ ਨੇ, ਉਹ ਬਈ ਘੱਟ ਤੋਂ ਘੱਟ ਤੁਸੀਂ 6%, 100 ਰੁਪਏ ਦੇ ਵਿੱਚੋਂ 6 ਰੁਪਏ ਹੀ ਐਜੂਕੇਸ਼ਨ ਦੇ ਉੱਪਰ ਖਰਚ ਕਰਦੇ। ਅੱਛਾ, education is the biggest problem. ਜਾਂ ਪੰਜਾਬ ਦੀ ਜਾਂ ਪੂਰੇ ਇੰਡੀਆ ਦੀ ਗੱਲ ਕਰੋ ਤਾਂ ਮੈਂ ਕਹਿੰਦਾ ਕਿ ਇੱਥੇ ਤਾਂ ਚੀਜ਼ਾਂ ਬੈਡ ਟੂ ਵਰਸਟ। ਇੱਥੇ ਤੇ ਬੋਰਡ ਹੀ ਤਿੰਨ ਤਰ੍ਹਾਂ ਦੇ ਨੇ। ਜਿਹੜੇ ਗਰੀਬ ਬੱਚੇ ਨੇ ਉਹ ਪੰਜਾਬ ਸਕੂਲ ਸਿੱਖਿਆ ਬੋਰਡ, ਜਿਹੜੇ ਥੋੜ੍ਹੇ ਹੋਰ ਨੇ ਉਹ CBSE, ਜਿਹੜੀ ਇੱਕ ਹੋਰ ਪਾਰਟੀਕੂਲਰ ਕਲਾਸ ਆ ਉਹ ICSE। ਅਸੀਂ ਇੱਥੇ ਕਹਿੰਦੇ one nation, one election, why not the one education board? ਜਿਹੜੇ ਸਰਕਾਰੀ ਸਕੂਲ ਨੇ ਉਹਨਾਂ 'ਚ ਕਿਹੜੇ ਬੱਚੇ ਪੜ੍ਹਦੇ ਨੇ? ਉੱਥੇ ਸਾਰਾ ਕੁਝ, ਮਾਫ਼ ਕਰਿਓ, ਮੇਰੇ ਕਈ ਜਿਹੜੇ ਸਾਥੀ ਨੇ, ਜਿਹੜੇ ਟੀਚਰ ਸਾਹਿਬਾਨ ਨੇ, ਸ਼ਾਇਦ ਉਹਨਾਂ ਨੂੰ ਜ਼ਿਆਦਾ ਪਤਾ ਹੋਵੇ ਕਿ ਸਕੂਲਾਂ ਦੇ ਵਿੱਚ ਕੀ ਆ। ਜਿੰਨੀ ਟੀਚਰ ਕਮਿਊਨਿਟੀ ਆ, ਸਭ ਨੂੰ ਲਗਾਇਆ, ਕੋਈ ਕਿੰਨੂ ਲੈਣ ਜਾ ਰਿਹਾ, ਕੋਈ ਗੈਸ ਸਿਲੰਡਰ ਲੈਣ ਜਾ ਰਿਹਾ, ਕੋਈ ਕੁਝ ਕਰ ਰਿਹਾ। ਪੜ੍ਹਾਵੇਗਾ ਕੌਣ ਬਈ? ਪੜ੍ਹਾਵੇਗਾ ਕੌਣ ਬੱਚਿਆਂ ਨੂੰ? Is it a plan? ਕੀ ਇਹ ਸਟ੍ਰੈਟਜੀ ਆ?
Education, to get organized, to get agitate, then take political power. Political power is steering of nation. ਜਦ ਤੱਕ ਤੁਸੀਂ ਪੋਲੀਟੀਕਲ ਪਾਵਰ ਨਹੀਂ ਲਓਗੇ ਤਾਂ steering of nation. The biggest ਜਿਹੜਾ chunk of the population that belong to that community, approximately Punjab ਦੇ 33% ਹੈਗੇ ਨੇ ਲਾਗੇ ਲਾਗੇ ਜਿੰਨੇ ਸਟੇਟ। Why not ਵੀ ਜਿਹੜਾ ਸੈਂਸਸ ਕਿਉਂ ਨਹੀਂ ਕਰ ਰਹੇ ਜਾਤੀ ਬੇਸ ਦੇ ਸੈਂਸਸ? ਡਰ ਰਹੇ ਨੇ, ਜਿਸ ਦਿਨ ਹੋ ਗਿਆ ਬਲਾਸਟ ਹੋ ਜਾਣਾ। ਸੋ ਇਹ ਇੱਕ ਸਿੰਪਲੀ ਮੇਰਾ ਹੈਗਾ ਕਿ ਜਿਹੜਾ ਰੈਲੇਵੈਂਸ ਆ ਉਹਨਾਂ ਦੇ ਵਿਚਾਰਾਂ ਦੀ, ਉਹਨਾਂ ਦੇ ਆਈਡੀਆ ਦੀ, ਉਹ ਰਵੇਗੀ ਰਵੇਗੀ। ਅੱਜ ਜ਼ਿਆਦਾ ਰੈਲੇਵੈਂਸ ਆ। ਕਿਸੇ ਡੈਮੋਕ੍ਰੇਸੀ ਦਾ ਅਡਾਪਟ ਕਰ ਰਹੇ, ਡੈਮੋਕ੍ਰੇਸੀ ਦੇ ਵਿੱਚ ਹੀ ਰਹਿ ਕੇ ਇਹ ਚੀਜ਼ਾਂ ਕਿਉਂ ਫੇਸ ਕਰ ਰਹੇ ਆ? ਡੈਮੋਕ੍ਰੇਸੀ ਤੇ ਕਹਿੰਦੇ government of the people, for the people and by the people. ਤੇ ਨੈਸ਼ਨਲ
ਪ੍ਰਧਾਨਗੀ ਮੰਡਲ ਵਿੱਚ ਬੈਠੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਔਰ ਸਾਹਮਣੇ ਬੈਠੇ ਸਾਡੇ ਸਮਾਜ ਦੇ ਸੂਝਵਾਨ ਸਾਥੀਓ, ਜੈ ਭੀਮ, ਜੈ ਭਾਰਤ। ਮੇਰਾ ਜਿਹੜਾ ਟੌਪਿਕ ਹੈ, ਉਹ ਹੈ ਕਿ ਧਰਮ ਸਾਡੇ ਲਈ ਹੈ ਜਿਹੜਾ ਉਹ ਬਹੁਤ ਅਹਿਮ ਮਸਲਾ ਹੈ। ਸਾਡੇ ਜੀਵਨ ਦੇ ਵਿੱਚ ਧਰਮ ਬਹੁਤ ਵੱਡਾ ਮੁੱਦਾ ਹੈ। ਸਦੀਆਂ ਤੋਂ ਅਸੀਂ ਧਰਮ ਨੂੰ ਮੰਨਦੇ ਹਾਂ, ਅੱਜ ਵੀ ਧਰਮ ਨੂੰ ਮੰਨਦੇ ਹਾਂ। ਮੈਂ ਪਿਛਲੇ ਜਿਹੇ ਜਿਹੜਾ ਉਹ ਇੱਕ ਫਿਲਾਸਫੀਕਲ ਪੁਆਇੰਟ ਤੇ ਕੰਮ ਕੀਤਾ ਸੀ ਕਿ ਧਰਮ ਦੇ ਵਿੱਚ ਉਹ ਗੱਲਾਂ ਕਿਹੜੀਆਂ ਹਨ ਜਿਹੜੀਆਂ ਗੱਲਾਂ ਲਗਾਤਾਰ ਸਾਨੂੰ ਦਬਾਉਂਦੀਆਂ ਤੇ ਅਸੀਂ ਲਗਾਤਾਰ ਉਹਨਾਂ ਬਾਰੇ ਕਦੇ ਸੋਚਿਆ ਨਹੀਂ, ਕਦੇ ਚਿੰਤਨ ਨਹੀਂ ਕੀਤਾ ਕਿ ਉਹ ਚੀਜ਼ਾਂ ਕਿਹੜੀਆਂ ਹਨ, ਕਿਹੜਾ ਸਿਧਾਂਤ ਹੈ, ਕਿਹੜੀ ਮੂਲ ਚੀਜ਼ ਹੈ ਜਿਹੜੀ ਵਾਰ-ਵਾਰ ਸਾਨੂੰ ਆ ਜਿਹੜਾ ਉਹ ਵਿਗਿਆਨ ਤੋਂ ਤੋੜ ਕੇ ਧਰਮ ਵੱਲ ਫਿਰ ਆ ਜਿਹੜਾ ਉਹ ਪ੍ਰੇਰਿਤ ਕਰਦੀ ਹੈ। ਪਹਿਲਾਂ ਬੋਲੇ ਵਕਤਾ ਨਾਲੋਂ ਮੈਂ ਜਿਹੜਾ ਉਹ ਕੀ ਤੁਹਾਨੂੰ ਹੋਰ ਪਾਸੇ ਲੈ ਕੇ ਜਾ ਰਿਹਾ, ਪਰ ਇਹ ਥੋੜ੍ਹਾ ਜਿਹਾ ਜਿਹੜਾ ਤੁਹਾਨੂੰ ਆ ਜਿਹੜਾ ਉਹ ਸੁਣਨਾ ਪਊਗਾ ਮੈਨੂੰ, ਜੋ ਮੈਂ ਲਿਖਿਆ ਹੈ। ਇਸੇ ਵਿਚਾਰ ਨੂੰ ਹਰ ਭਾਰਤੀ ਧਰਮ ਨੇ ਆਪਣੇ ਪ੍ਰਵਚਨ ਅਤੇ ਵਿਹਾਰ ਰਾਹੀਂ ਪ੍ਰਚਾਰ ਕੇ ਮਨੁੱਖੀ ਅਵਚੇਤਨ ਨੂੰ ਮਾਨਸਿਕ ਤੌਰ ਤੇ ਗੁਲਾਮ ਕੀਤਾ ਹੋਇਆ ਹੈ। ਮੌਤ ਦੀ ਅਗਲੀ ਅਵਸਥਾ ਵਿੱਚ ਨਰਕ ਅਤੇ ਸਵਰਗ ਦੇ ਸੰਕਲਪਾਂ ਨੇ ਭਾਰਤੀ ਦਲਿਤ ਜਨ ਸਧਾਰਨ ਲੋਕਾਂ ਅੰਦਰ ਡਰ ਦੀ ਭਾਵਨਾ ਪੈਦਾ ਕੀਤੀ ਹੋਈ ਹੈ।
ਇਸ ਸੈਮੀਨਾਰ ਵਿੱਚ ਡਾਕਟਰ ਕੁਲਦੀਪ ਸਿੰਘ, ਡਾਕਟਰ ਮਲਕੀਤ ਸਿੰਘ, ਡਾਕਟਰ ਜਸਪਾਲਜੀਤ ਸਿੰਘ, ਡਾਕਟਰ ਧਰਮਿੰਦਰ ਸਿੰਘ, ਡਾਕਟਰ ਨਿਰਮਲ ਸਿੰਘ, ਡਾਕਟਰ ਹਰਬੰਸ ਸਿੰਘ ਝੁੰਬਾ, ਡਾਕਟਰ ਸੋਨੂ ਬੋਰ, ਡਾਕਟਰ ਪਰਵਿੰਦਰਜੀਤ ਕੌਰ ਅਤੇ ਸਰਦਾਰ ਰਾਜਵਿੰਦਰ ਸਿੰਘ ਰਾਹੀ ਜੀ ਨੇ ਆਪਣੇ ਆਪਣੇ ਖੋਜ ਪੱਤਰ ਪੜ੍ਹੇ। ਸੰਸਥਾ ਦੇ ਸਾਰੇ ਆਗੂਆਂ ਨੇ ਇਸ ਨੂੰ ਸਫਲ ਬਣਾਉਣ ਵਿੱਚ ਆਪਣੀ ਭੂਮਿਕਾ ਨਿਭਾਈ। ਅੰਤ ਵਿੱਚ ਆਏ ਹੋਏ ਵਿਦਵਾਨਾਂ ਨੂੰ ਸਨਮਾਨਿਤ ਕੀਤਾ ਗਿਆ। ਸਰਪ੍ਰਸਤ ਸ੍ਰੀ ਜੀ ਕੇ ਸੱਭਰਵਾਲ ਜੀ ਅਤੇ ਡਾਕਟਰ ਕਸ਼ਮੀਰ ਸਿੰਘ ਖੁੰਡਾ ਦੀ ਰਹਿਨੁਮਾਈ ਹੇਠ ਇਹ ਅੰਤਰਰਾਸ਼ਟਰੀ ਸੈਮੀਨਾਰ ਸਫਲਤਾਪੂਰਵਕ ਨੇਪਰੇ ਚੜ੍ਹਿਆ। ਤੇ ਅੰਤ ਵਿੱਚ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰਦੇ ਹਾਂ ਕਿ GYAN JYOTI ਚੈਨਲ ਦੇ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ।